ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, Fateh collection Blz ਦੇ ਨਾਮ ਤੇ ਹੈ ਜਿਹੜਾ। ਇਸ ਤੋਂ ਬਾਅਦ ਜੀ ਇੰਸਟਾ ਤੇ ਆਪਣਾ ਪੇਜ ਹੈ ਜੀ Fateh collection 2023 ਦੇ ਨਾਮ ਤੇ। ਪਲੀਜ਼ ਇੰਸਟਾਗ੍ਰਾਮ ਤੇ ਆਪਣੇ ਸਾਡੇ ਪੇਜ ਨੂੰ ਵੀ ਫੋਲੋ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਅੱਜ ਦੀ ਜਿਹੜੀ ਵੀਡੀਓ ਹੈ ਜੀ, ਇਹਦੇ ਵਿੱਚ ਆਪਾਂ ਲੈ ਕੇ ਆਏ ਜੀ ਕਾਟਨ ਦੇ GIZA LAWN ਦੇ ਸੂਟ ਲੈ ਕੇ ਆਏ ਹਾਂ। ਕਾਟਨ GIZA LAWN ਦੇ ਆਪਾਂ ਸੂਟ ਲੈ ਕੇ ਆਏ ਹਾਂ। ਪਿਓਰ ਕਾਟਨ ਇਹ ਸਟੱਫ ਰਹਿਣ ਵਾਲਾ ਹੈ ਜੀ, ਪਿਓਰ ਕਾਟਨ ਸਟੱਫ ਹੈ ਜੀ, ਕੋਈ ਕੰਪਲੇਨ ਨਹੀਂ ਹੈ ਜੀ ਸਟੱਫ ਦੀ ਕਿਸੇ ਵੀ ਕਿਸਮ ਦੀ। ਵਿਦਆਊਟ ਲਾਈਨਿੰਗ ਦਾ ਬੇਸ ਹੈ ਜੀ, ਵਿਦਆਊਟ ਲਾਈਨਿੰਗ ਬੇਸ ਇਹ ਰੈਡੀ ਹੋਊਗਾ ਸੂਟ ਜਿਹੜਾ ਤੁਹਾਡਾ ਵਿਦਆਊਟ ਲਾਈਨਿੰਗ ਰੈਡੀ ਹੋਊਗਾ। ਇਹਦੇ ਨਾਲ ਲੇਸਿਸ ਵਗੈਰਾ ਆਪਣੇ ਕੋਲ ਸਾਰਾ ਕੁਝ ਹੈ ਜੀ, ਤੁਸੀਂ ਲੇਸਿਸ ਵਗੈਰਾ ਲੈ ਸਕਦੇ ਹੋ ਸਾਡੇ ਕੋਲੋਂ ਇਹਦੇ ਨਾਲ ਦੀਆਂ। ਸਭ ਤੋਂ ਪਹਿਲਾਂ ਜਿਹੜਾ ਸੂਟ ਹੈ ਜੀ, ਪ੍ਰਿੰਟ ਦੇਖੋ, ਕਲਰ ਹੈ ਜੀ ਇਹਦਾ ਹੋਰੀ ਗਾਜਰੀ ਜੀ, ਜਿਹੜੀ ਇਹਦੀ ਬੇਸ ਹੈ ਜੀ ਇਹਦਾ ਹੋਰੀ ਗਾਜਰੀ ਜੀ ਟੋਨ ਦੇ ਵਿੱਚ ਹੈ ਜੀ। ਫੋਨ ਦੇ ਵਿੱਚ ਥੋੜਾ ਜਿਹਾ ਕਲਰ ਦਾ ਫਰਕ ਆ ਰਿਹਾ। ਪ੍ਰਿੰਟ ਦੇਖੋ ਜੀ, ਬਿਲਕੁਲ ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਹੈ ਜੀ, ਬਿਲਕੁਲ ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਹੈ। ਜਿਹੜਾ ਇਹਦਾ ਰੀਅਲ ਕਲਰ ਹੈ ਜੀ, ਕੰਨੀ ਦੇ ਉੱਤੋਂ ਦਿਖ ਰਿਹਾ ਤੁਹਾਨੂੰ, ਕੰਨੀ ਦੇ ਉੱਤੇ ਜਿਹੜਾ ਇਹਦਾ ਰੀਅਲ ਕਲਰ ਹੈ ਜੀ, ਇਹ ਕੰਨੀ ਦੇ ਉੱਤੇ ਹੈ। ਇਹ ਵਾਲਾ ਜਿਹੜਾ ਇੱਥੇ ਦਿਖ ਰਿਹਾ ਜੀ, ਇਹ ਇਹਦਾ ਰੀਅਲ ਕਲਰ ਹੈ। ਜਿਹੜਾ ਕਲਰ ਹੈ ਇਹਦਾ ਇੱਥੇ ਦਿਖ ਰਿਹਾ ਜੀ, ਇਹ ਰੀਅਲ ਕਲਰ ਹੈ। ਬਿਲਕੁਲ ਛੋਟੀ ਛੋਟੀ ਬੂਟੀ ਦਾ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਕੁਆਲਿਟੀ ਸੁਪਰਬ ਕੁਆਲਿਟੀ ਦਾ ਸਟੱਫ ਹੈ ਜੀ, ਕੋਈ ਉਲਾਂਭੇ ਵਾਲੀ ਗੱਲ ਨਹੀਂ ਹੈ, ਬਹੁਤ ਸੋਹਣਾ ਸਟੱਫ ਹੈ ਜੀ। ਔਰ ਰੇਟ ਵੀ ਆਪਾਂ ਬੜਾ ਜਾਇਜ਼ ਜਿਹਾ ਰੱਖਿਆ ਜੀ, 650 ਰੁਪਏ ਸੂਟ ਦਾ ਰੇਟ ਹੈ ਜੀ। 650 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਨੂੰ ਬਣਾ ਸਕਦੇ ਹੋ। ਲੇਸਿਸ ਵਗੈਰਾ ਆਪਣੇ ਕੋਲ ਸਾਰਾ ਕੁਝ ਅਵੇਲੇਬਲ ਹੈ ਜੀ। ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ, ਬੇਸ ਹੈਗਾ ਪਿਓਰ ਕਾਟਨ ਜੀ। ਗਰਮੀ ਦੇ ਵਿੱਚ ਪਾਉਣ ਲਈ ਬਹੁਤ ਆਰਾਮਦਾਇਕ ਸਟੱਫ ਹੈ ਜੀ। ਇਹਦੇ ਵਿੱਚ ਸੈਕਿੰਡ ਡਿਜ਼ਾਈਨ ਇਹ ਸੀਗਾ, ਫਸਟ ਡਿਜ਼ਾਈਨ ਤੁਸੀਂ 5 ਮੀਟਰ ਦੇ ਵਿੱਚ ਇਹ ਸੂਟ ਬਣੇਗਾ ਜੀ, 5 ਮੀਟਰ ਕੱਟ ਦੇ ਵਿੱਚ ਇਹ ਸੂਟ ਬਣੇਗਾ ਜੀ। 5 ਮੀਟਰ ਕੱਟ ਦਾ ਰੇਟ ਰਹੇਗਾ ਜੀ 650 ਰੁਪਏ। GIZA LAWN ਇਹਦਾ ਜਿਹੜਾ ਹੈਗਾ GIZA LAWN ਸਟੱਫ ਹੈ ਜੀ ਇਹ। ਸੈਕਿੰਡ ਦੇਖੋ ਜੀ, ਅੰਬੀਆਂ ਵਾਲਾ ਪ੍ਰਿੰਟ ਹੈ ਜੀ। ਨੀਚੇ ਜਿਹੜੀ ਇਹਦਾ ਬੇਸ ਕਲਰ ਹੈ ਜੀ, ਉਹ ਡਲ ਬਲੈਕ ਜਿਹਾ ਜੀ, ਗ੍ਰੇਇਸ਼ ਜੀ ਟੋਨ ਤੇ ਹੈ, ਡਲ ਬਲੈਕ ਜਿਹਾ ਇਹਦਾ ਬੇਸ ਕਲਰ ਹੈ ਜੀ। ਤੁਸੀਂ ਕੰਨੀ ਦੇ ਉੱਤੋਂ ਦੇਖ ਸਕਦੇ ਹੋ, ਡਲ ਬਲੈਕ ਜਿਹਾ ਬੇਸ ਕਲਰ ਹੈ ਜੀ, ਵਿੱਚ ਅੰਬੀਆਂ ਬਣੀਆਂ ਹੋਈਆਂ, ਯੈਲੋ ਨਾਲ ਕੰਬੀਨੇਸ਼ਨ ਕੀਤਾ, ਲਾਈਟ ਜਿਹੇ ਯੈਲੋ ਨਾਲ। ਤੁਸੀਂ ਜਿੱਦਾਂ ਮਰਜ਼ੀ ਦੁਪੱਟੇ ਵਗੈਰਾ ਇਹਦੇ ਨਾਲ ਲਗਾ ਕੇ ਇਹਨੂੰ ਸੂਟ ਨੂੰ ਵਧੀਆ ਡਿਜ਼ਾਈਨਰ ਸੂਟ ਰੈਡੀ ਕਰ ਸਕਦੇ ਹੋ। ਇਨਸਰਟਿੰਗ ਲੈਸ ਲਗਾ ਕੇ ਵਧੀਆ ਇਨਸਰਟ ਕਰਕੇ ਇਹਨੂੰ ਡਿਜ਼ਾਈਨਰ ਸੂਟ ਵੀ ਬਣਾ ਸਕਦੇ ਹੋ, ਜਾਂ ਫਿਰ ਕੋਟ ਸੈੱਟ ਜਿਵੇਂ ਅੱਜ ਕੱਲ੍ਹ ਟਰੈਂਡ ਚੱਲ ਰਹੇ ਨੇ, ਤੁਸੀਂ ਇਹਦਾ ਕੋਟ ਸੈੱਟ ਵੀ ਬਣਾ ਸਕਦੇ ਹੋ ਜੀ। ਇਹ ਹੈਗਾ ਸੀ ਜੀ ਸੈਕਿੰਡ ਕਲਰ। ਥਰਡ ਜਿਹੜਾ ਕਲਰ ਆਏਗਾ, ਥਰਡ ਜਿਹੜਾ ਸੂਟ ਆਏਗਾ, ਇਹ ਹੈਗਾ ਜੀ ਆਫ ਵਾਈਟ ਜਿਹਾ, ਜਿਹੜਾ ਇਹਦਾ ਬੇਸ ਰਹੇਗਾ ਆਫ ਵਾਈਟ, ਸਟੱਫ ਰਹੇਗਾ GIZA lawn, pure cotton stuff ਹੈ ਜੀ। ਆਫ ਵਾਈਟ ਇਹਦਾ ਬੇਸ ਹੈ, ਆਫ ਵਾਈਟ ਬੇਸ ਦੇ ਉੱਤੇ ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹ ਸਟੱਫ ਹੈਗਾ ਜੀ ਪਿਓਰ ਕਾਟਨ, ਸਟੱਫ ਦੀ ਫੁੱਲ ਗਰੰਟੀ ਹੈ ਜੀ, ਕਲਰ ਦੀ, ਕੱਪੜੇ ਦੀ, ਬੁਰ ਵਗੈਰਾ ਕਦੇ ਵੀ ਨਹੀਂ ਆਉਂਦਾ ਇਸ ਸਟੱਫ ਦੇ ਉੱਤੇ।
ਕਦੇ ਵੀ ਬੁਰ ਵਗੈਰਾ ਦੀ ਸ਼ਿਕਾਇਤ ਨਹੀਂ ਆਏਗੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ ਇਹ। ਸਟੱਫ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਪਿਆਰਾ ਸਟੱਫ ਰਹੇਗਾ ਜੀ ਇਹ। ਬਹੁਤ ਸੋਹਣਾ ਸੌਫਟ ਦਾ ਸਟੱਫ, ਬਿਲਕੁਲ ਸੌਫਟ ਸਟੱਫ ਹੈ ਜੀ, ਪਿਓਰ ਕਾਟਨ ਸਟੱਫ ਹੈ, ਪਤਲਾ। ਕੋਈ ਇੱਦਾਂ ਦੀ ਲਾਈਨਿੰਗ ਦੀ ਵੀ ਜ਼ਰੂਰਤ ਨਹੀਂ ਹੈ, ਕੋਈ ਇੰਨਾ ਟਰਾਂਸਪੇਰੈਂਸ ਵਾਲਾ ਵੀ ਕੱਪੜਾ ਨਹੀਂ ਹੈਗਾ ਵੀ ਤੁਹਾਨੂੰ ਵਿੱਚੋਂ ਹੈ ਨਾ ਵੀ ਬਾਡੀ ਦਿਖੇਗੀ, ਵੀ ਲਾਈਨਿੰਗ ਲਗਾਉਣ ਦਾ ਕੋਈ ਇਸ਼ੂ ਨਹੀਂ ਹੈ ਜੀ ਲਾਈਨਿੰਗ ਵਾਲਾ ਵੀ। ਡਿਜ਼ਾਈਨਰ ਜੇ ਪੀਸ ਤੁਸੀਂ ਇਹਨਾਂ ਨਾਲ ਬਣਾ ਸਕਦੇ ਹੋ, ਕੋਟ ਸੈੱਟ ਬਣਾ ਸਕਦੇ ਹੋ, ਸਿੰਪਲ ਸੂਟ ਬਣਾ ਸਕਦੇ ਹੋ ਜਾਂ ਫਿਰ ਲੇਸਿਸ ਵਗੈਰਾ ਇਨਸਰਟ ਕਰਕੇ ਬਣਾ ਸਕਦੇ ਹੋ। ਅਗਰ ਇਹਦਾ ਦੁਪੱਟਾ ਵੀ ਟ੍ਰਿਪਲ ਡਾਈ, ਡਬਲ ਡਾਈ ਹੋ ਕੇ ਬਹੁਤ ਸੋਹਣਾ ਸੂਟ ਬਣ ਕੇ ਇਹ ਰੈਡੀ ਹੋਊਗਾ। ਥਰਡ ਜਿਹੜਾ ਇਹਦੇ ਵਿੱਚ ਕਲਰ ਹੈ ਜੀ ਪਿੰਕ, ਬਿਲਕੁਲ ਲਾਈਟ ਪਿੰਕ ਜਿਹਾ ਪ੍ਰਿੰਟ ਹੈ ਜੀ। ਲਾਈਟ ਪਿੰਕ ਦਾ ਜਿਹੜਾ ਇਹਦਾ ਬੇਸ ਕਲਰ ਹੈ, ਉੱਪਰ ਫਲਾਰ ਦਾ ਪ੍ਰਿੰਟ ਬਣਿਆ ਹੈ ਜੀ, ਫਲਾਰ ਪ੍ਰਿੰਟ ਬਣਿਆ, ਬਹੁਤ ਸੋਹਣਾ ਪ੍ਰਿੰਟ ਬਣਿਆ ਹੈ ਜੀ। ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ ਪ੍ਰਿੰਟ ਬਣਿਆ ਹੋਇਆ, ਉੱਪਰ ਥੋੜ੍ਹਾ ਜਿਹਾ ਡਾਰਕ ਪਿੰਕ ਦੇ ਨਾਲ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ, ਬਹੁਤ ਸੋਹਣਾ ਪ੍ਰਿੰਟ ਬਣਿਆ ਹੈ ਜੀ। ਹੁਣ ਆਪਣੇ ਕੋਲੇ ਦੇਖੋ ਇਹਦੇ ਨਾਲ ਤੁਸੀਂ ਜਿਵੇਂ ਮਰਜ਼ੀ ਲੇਸਿਸ ਵਗੈਰਾ ਲਗਾ ਕੇ ਰੈਡੀ ਕਰਕੇ ਜੀ ਪਿਓਰ ਦਾ ਦੁਪੱਟਾ ਆਏਗਾ ਜੀ। ਦੇਖੋ ਪਿਓਰ ਦਾ ਦੁਪੱਟਾ ਜਿਹੜਾ ਆਇਆ ਜੀ ਇਸ ਵਾਰ ਆਪਣੇ ਕੋਲੇ, ਬਿਲਕੁਲ ਪੀਕੋ ਵਗੈਰਾ ਕੀਤਾ ਹੋਇਆ ਜੀ ਦੁਪੱਟਾ, ਬਹੁਤ ਵਧੀਆ ਕੁਆਲਿਟੀ ਦਾ ਦੁਪੱਟਾ ਹੈ ਜੀ, ਪਿਓਰ ਦਾ, ਕੁਆਲਿਟੀ ਵਧੀਆ ਜੀ ਦੁਪੱਟੇ ਦੀ। 200 ਰੁਪਏ ਦਾ ਇਹ ਦੁਪੱਟਾ ਰਹੇਗਾ ਜੀ, 2.5 ਮੀਟਰ ਦੀ ਇਹ ਕੱਟ ਆਏਗੀ। ਇਹਨਾਂ ਨਾਲ ਤੁਸੀਂ ਸਾਡੇ ਤੋਂ ਪਿਓਰ ਦਾ ਦੁਪੱਟਾ ਵੀ ਡਾਈ ਕਰਵਾ ਸਕਦੇ ਹੋ। ਇੱਕ ਆਪਣੇ ਕੋਲ ਇੱਕ ਨਵੀਂ ਚੀਜ਼ ਆਈ ਹੈ ਜੀ, ਇੱਕ ਨਵਾਂ ਦੁਪੱਟਾ ਆਇਆ ਜੀ ਆਪਣੇ ਕੋਲੇ। ਦੁਪੱਟਾ ਬਹੁਤ ਸੋਹਣਾ ਹੈ ਜੀ ਇਹ। ਇਹ ਟੈਬੀ ਚੈੱਕ ਦਾ ਦੁਪੱਟਾ ਹੈ ਜੀ। ਇਹ ਬੇਸ ਹੈਗਾ ਜੀ ਇਹਦਾ ਟੈਬੀ ਚੈੱਕ। ਦੁਪੱਟੇ ਦਾ ਫਾਲ ਬਹੁਤ ਵਧੀਆ, ਉੱਦਾਂ ਵੀ ਨਹੀਂ ਹੈਗਾ ਵੀ ਕੋਈ ਵੀ ਜਿਵੇਂ ਆਪਾਂ ਕਹਿ ਦਈਏ ਵੀ ਉੱਡੀ ਜਾਏਗਾ ਕੋਈ, ਜਾਂ ਸਿਰ 'ਤੇ ਲੈਂਦੀਆਂ ਜਿਹੜੀਆਂ ਭੈਣਾਂ ਵੀ ਸਿਰ 'ਤੇ ਨਹੀਂ ਖੜਨਾ। ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਵਧੀਆ ਦੁਪੱਟੇ ਦਾ ਫਾਲ ਰਹਿਣ ਵਾਲਾ ਹੈ। ਦੁਪੱਟੇ ਦੀ ਕੁਆਲਿਟੀ ਬਹੁਤ ਅੱਛੀ ਹੈ। ਇਹ ਦੁਪੱਟਾ ਰਹੇਗਾ ਜੀ 450 ਰੁਪਏ ਦਾ ਦੁਪੱਟਾ ਮਿਲੇਗਾ ਤੁਹਾਨੂੰ 2.5 ਮੀਟਰ ਦਾ। ਦੁਪੱਟੇ ਦੀ ਕੁਆਲਿਟੀ ਬਹੁਤ ਵਧੀਆ ਜੀ ਨਾਲ। ਤੇ ਜਿਹੜਾ ਪਿਓਰ ਦਾ ਦੁਪੱਟਾ ਜੀ, ਇਹਦਾ ਰੇਟ ਹੈਗਾ ਜੀ 200 ਰੁਪਏ। ਪਿਓਰ ਦਾ ਦੁਪੱਟਾ ਆਏਗਾ ਜੀ 200 ਰੁਪਏ ਦਾ। ਤੁਸੀਂ ਜਿੱਦਾਂ ਮਰਜ਼ੀ ਦੁਪੱਟਾ ਡਬਲ ਟ੍ਰਿਪਲ ਕਲਰ ਦਾ ਸਾਡੇ ਤੋਂ ਡਾਈ ਕਰਵਾ ਸਕਦੇ ਹੋ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਚਾਰ ਹੀ ਪ੍ਰਿੰਟ ਦਿਖਾਏ ਨੇ ਜੀ, ਸਾਰੇ GIZA LAWN ਰਹਿਣਗੇ ਜੀ। ਸਟੱਫ ਰਹੇਗਾ ਬਿਲਕੁਲ pure cotton, 100% pure cotton stuff ਰਹਿਣ ਵਾਲਾ ਹੈ ਜੀ। ਚਾਰ ਮੈਂ ਇਹਦੇ ਵਿੱਚ ਕਲਰ ਦਿਖਾਏ ਨੇ ਜੀ, ਪਿੰਕ ਦਿਖਾਇਆ, ਪ੍ਰਿੰਟ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਸ ਤੋਂ ਬਾਅਦ ਦੇਖੋ ਆਫ ਵਾਈਟ ਦਿਖਾਇਆ, ਫਿਰ ਹੈਗਾ ਜੀ ਆਪਣਾ ਅੰਬੀਆਂ ਵਾਲਾ ਡਿਜ਼ਾਈਨ। GIZA LAWN ਸਟੱਫ ਹੈ ਜੀ, ਬਕਾਇਦਾ ਕੰਨੀ ਦੇ ਉੱਤੇ ਲਿਖਿਆ ਆਏਗਾ, ਪਿਓਰ ਕਾਟਨ ਸਟੱਫ ਹੈ। ਰੇਟ ਹੈਗਾ ਜੀ 650 ਰੁਪਏ। 650 ਰੁਪਏ ਦੇ ਵਿੱਚ ਸੂਟ ਤੁਸੀਂ ਬਣਾ ਸਕਦੇ ਹੋ। ਔਰ ਇਹਨਾਂ ਸੂਟਾਂ ਦੇ ਵਿੱਚੋਂ ਜਾਂ ਫਿਰ ਦੁਪੱਟਿਆਂ ਦੇ ਵਿੱਚੋਂ ਤੁਹਾਨੂੰ ਕੁਛ ਪਸੰਦ ਆਉਂਦਾ ਜੀ, ਤੁਸੀਂ ਲੈਣਾ ਚਾਹੁੰਦੇ ਹੋ, ਨੀਚੇ ਵੀਡੀਓ 'ਤੇ ਮੇਰਾ ਨੰਬਰ ਚੱਲ ਰਿਹਾ ਜੀ, ਤੁਸੀਂ ਮੇਰੇ ਨੰਬਰ 'ਤੇ ਕਾਲ ਕਰਕੇ ਜਾਂ ਫਿਰ ਸਕਰੀਨਸ਼ਾਟ ਭੇਜ ਕੇ WhatsApp 'ਤੇ ਆਪਣਾ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਅਗਰ ਦੁਪੱਟੇ ਵੀ ਲੈਣੇ ਆ ਤਾਂ ਸਾਡੇ ਦੇ ਦੁਪੱਟੇ ਵੀ ਤੁਸੀਂ ਲੈ ਸਕਦੇ ਹੋ। ਔਰ ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।